ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਾ ਰਹੇ ਸੀ ਔਰ ਡੱਬ ਦੇ ਵਿੱਚ ਪਿਸਟਲ ਵੀ ਲਗਾਇਆ ਹੋਇਆ ਸੀ, ਸੜਕਾਂ ਦੇ ਉੱਤੇ ਘੁੰਮ ਰਹੇ ਸੀ ਤਾਂ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਦੋਨੋਂ ਨੌਜਵਾਨਾਂ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ। ਉਹ ਦੱਸ ਦਈਏ ਕਿ ਇਹ ਦੋਵੇਂ ਨੌਜਵਾਨ ਜੰਡਿਆਲਾ ਦੇ ਰਹਿਣ ਵਾਲੇ ਹਨ। ਇਹਨਾਂ ਦੇ ਲਿੰਕ ਕ੍ਰਿਸ਼ਨਾ ਨਾਮ ਦੇ ਸ਼ਖਸ ਦੇ ਨਾਲ ਜੁੜੇ ਹੋਏ ਦੱਸੇ ਜਾ ਰਹੇ ਨੇ, ਜੋ ਕਿ ਦੁਬਈ ਦੇ ਵਿੱਚ ਰਹਿੰਦਾ ਹੈ, ਜਿਸ ਦੇ ਵੱਲੋਂ ਇਹਨਾਂ ਦੋਵਾਂ ਨੂੰ ਹਥਿਆਰ ਜੋ ਮੁਹੱਈਆ ਕਰਵਾਏ ਗਏ ਸੀ। ਤੇ ਦੱਸ ਦਈਏ, ਬੀਤੇ ਦਿਨ ਵੀ ਅੰਮ੍ਰਿਤਸਰ ਦੇ ਵਿੱਚ ਜੰਡਿਆਲਾ ਗੁਰੂ ਦੇ ਮੌਜੂਦਾ ਕੌਂਸਲਰ ਹਰਜਿੰਦਰ ਸਿੰਘ ਦਾ ਜਿਨ੍ਹਾਂ ਬਦਮਾਸ਼ਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਉਹਨਾਂ ਨੂੰ ਵੀ ਹਥਿਆਰ ਦੀ ਸਪਲਾਈ ਦੇਣ ਮਾਮਲੇ ਦੇ ਵਿੱਚ ਕ੍ਰਿਸ਼ਨਾ ਦਾ ਨਾਮ ਸਾਹਮਣੇ ਆਇਆ ਸੀ। ਤਾਂ ਹੁਣ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਵੀ ਅੰਮ੍ਰਿਤਸਰ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਜਿਸ ਦੀ ਪਲੈਨਿੰਗ ਕਰ ਰਹੇ ਸੀ ਔਰ ਡੱਬ ਦੇ ਵਿੱਚ ਪਿਸਟਲ ਲਗਾ ਕੇ ਜਦ ਇਹ ਸੜਕਾਂ ਤੇ ਘੁੰਮ ਰਹੇ ਸੀ, ਰਸਤੇ ਤੋਂ ਜਾ ਰਹੇ ਸੀ, ਤਾਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਔਰ ਇਹਨਾਂ ਦੇ ਪਾਸੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਸ਼ਰਮ ਨਾਲ ਸਿਰ ਝੁਕਾਏ ਖੜੇ ਨੌਜਵਾਨ ਦੋਹੇ ਨੇ, ਜਿਨ੍ਹਾਂ ਦੇ ਵੱਲੋਂ ਪਹਿਲਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ। ਇਹਨਾਂ ਨੇ ਕਿਸੇ ਵਾਰਦਾਤ ਦੇ ਲਈ ਪਲੈਨਿੰਗ ਕਰ ਰਹੇ ਸੀ ਤਾਂ ਤਾਂ ਡੱਬ ਦੇ ਵਿੱਚ ਪਿਸਟਲ ਲਗਾ ਕੇ ਜਦ ਇਹ ਜਾ ਰਹੇ ਸੀ ਤਾਂ ਪੁਲਿਸ ਨੇ ਰਸਤੇ ਦੇ ਵਿੱਚ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਔਰ ਪੁਲਿਸ ਨੇ ਦੱਸਿਆ ਕਿ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਇਹਨਾਂ ਦੇ ਪਾਸੋਂ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਟੀ ਪੁਆਇੰਟ ਸਨ ਸਿਟੀ ਤੇ ਇੱਕ ਨਾਕਾ ਲਾਇਆ ਸੀ ਥਾਣਾ ਮਕਬੂ ਅ, ਮੋਕਮਪੁਰਾ ਵੱਲੋਂ। ਇਹ ਥਾਣੇ ਤੇ ਸ਼ੱਕੀ ਬੰਦਿਆਂ ਦੀ ਵਹੀਕਲਸ ਦੀ ਚੈਕਿੰਗ ਚੱਲ ਰਹੀ ਸੀ। ਉਸੇ ਨਾਕੇ ਦੇ ਦੌਰਾਨ ਇੱਕ ਟੂ ਵੀਲਰ ਨੂੰ, ਜਿਸ ਤੇ ਦੋ ਮੁੰਡੇ ਸਵਾਰ ਸੀ, ਉਹਨੂੰ ਫਲੈਗ ਕੀਤਾ ਗਿਆ, ਉਹਨੂੰ ਰੋਕਿਆ ਗਿਆ। ਉਹਨਾਂ ਦੀ ਜਦ ਚੈਕਿੰਗ ਕੀਤੀ ਗਈ ਤਾਂ ਉਹਨਾਂ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ ਵਿਦ ਚਾਰ ਜ਼ਿੰਦਾ ਰਾਉਂਡ ਔਰ ਇੱਕ ਗਲੌਕ ਪਿਸਟਲ ਤਿੰਨ ਰਾਉਂਡ ਦੇ ਨਾਲ ਬਰਾਮਦ ਹੋਇਆ। ਇਹ ਜਿਹੜੇ ਮੁੰਡੇ ਸੀ, ਇੱਕ ਦਾ ਨਾਂ ਸੀ ਚੰਦ ਆਨੰਦ ਔਰ ਦੂਜੇ ਦਾ ਨਾਂ ਸੀ ਬਚਿੱਤਰ ਸਿੰਘ ਉਰਫ ਲਖਾਰੀ, ਦੋਨੋਂ ਜੰਡਿਆਲੇ ਗੁਰੂ ਗੁਰੂ ਦੇ ਰਹਿਣ ਵਾਲੇ ਹੈ। ਇਹਨਾਂ ਨੂੰ ਇਹਨਾਂ ਤੋਂ ਰਿਕਵਰੀ ਕੀਤੀ ਗਈ ਤਾਂ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਚੱਲਿਆ ਕਿ ਚੰਦ ਆਨੰਦ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ ਲੜਾਈ ਝਗੜੇ ਦੇ ਤੇ ਚੋਰੀ ਦੇ, ਤੇ ਇਹ ਜਿਹੜੇ ਵੈਪਨ ਸੀ ਇਹ ਇਹਨਾਂ ਨੂੰ ਦਵਾਏ ਸੀ ਅ, ਕਿਸ਼ਨਾ ਨੇ, ਜਿਹੜਾ ਜੰਡਿਆਲਾ ਗੁਰੂ ਦਾ ਅ, ਵਾਸੀ ਸੀ, ਹੁਣ ਦੁਬਈ ਚਲੇ ਗਿਆ, ਉਹਨੇ ਕਿਸੇ ਦੇ ਥਰੂ ਦਵਾਏ ਸੀ। ਤੇ ਇਸੇ ਦੌਰਾਨ ਐਫ ਆਈ ਆਰ ਨੰਬਰ ਇਕਸਠ ਮੋਕਮਪੁਰਾ ਥਾਣੇ 'ਚ ਦਰਜ ਹੋਇਆ ਤੇ ਇਹਦੀ ਫਰਦਰ ਤਫਤੀਸ਼ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵਿਚਾਰ ਅ, ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਹੋਰ ਬੰਦਿਆਂ ਨੂੰ ਨਾਮਜ਼ਦ ਕਰਾਂਗੇ।
ਮੈਮ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇਹਨਾਂ ਹਥਿਆਰਾਂ ਦੇ ਨਾਲ?
ਬਿਲਕੁਲ ਜੀ, ਵਾਰਦਾਤ ਹੀ ਕਰਨੀ ਸੀ ਜਿਹੜੇ ਹਥਿਆਰ ਚੱਕ ਕੇ ਜਾ ਰਹੇ ਸੀ। ਜਿਵੇਂ ਕਿ ਕਿਹਾ, ਪਹਿਲਾਂ ਵੀ ਇਹਨਾਂ ਤੇ ਲੜਾਈ ਝਗ- ਝਗੜੇ ਦੇ ਮੁਕੱਦਮੇ ਦਰਜ ਹੈ, ਚੋਰ- ਚੋਰੀ ਦੇ ਮੁਕੱਦਮੇ ਦਰਜ ਹੈ। ਕੋਈ ਵਾਰਦਾਤ ਸਨੈਚਿੰਗ ਦੀ ਜਾਂ ਲੜਾਈ ਝਗੜੇ ਦੀ ਕਰਨੀ ਸੀ।
ਪਤਾ ਲੱਗਾ ਜੀ ਕਿਹਨੂੰ ਮਾਰਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਜਾਣੀ ਸੀ ਮੈਡਮ?
ਉਹ ਤਫਤੀਸ਼ ਦਾ ਹਿੱਸਾ ਹੈ ਜੀ।
ਮੈਮ, ਜੇ ਕ੍ਰਿਸ਼ਨਾ ਕੋ ਜਿੰਨਾ ਕੋ ਇਹਨਾਂ ਨੇ ਹਥਿਆਰ ਖਰੀਦੇ, ਉਹੀ ਕ੍ਰਿਸ਼ਨਾ ਜਿਨ੍ਹਾਂ ਦੇ ਗਰੁੱਪ ਵੱਲੋਂ ਹਰਜਿੰਦਰ ਬਾਮਨ ਦਾ ਕਤਲ ਕੀਤਾ ਗਿਆ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਅਸੀਂ ਅ, ਇਹਨੂੰ ਐਕਸਪਲੋਰ ਕਰ ਰਹੇ ਹਾਂ।
ਉਹ ਕਨਫਰਮ ਨਹੀਂ ਹੋਇਆ ਜੀ ਕ੍ਰਿਸ਼ਨਾ ਉਹੀ ਹੈ ਜਾਂ ਨਹੀਂ?
ਨਹੀਂ, ਇਹ ਕਨਫਰਮ ਨਹੀਂ ਹੋਇਆ ਜੀ।
ਕਿਉਂਕਿ ਜੰਡਿਆਲਾ ਗੁਰੂ ਤੋਂ ਹੀ ਹੋ।
ਜੰਡਿਆਲਾ ਗੁਰੂ ਤੇ ਹੀ ਹੈ, ਸਾਨੂੰ ਸ਼ੱਕ ਹੈ ਕਿ ਉਹੀ ਕਿਸ਼ਨਾ ਹੈ। ਬਾਕੀ ਅਸੀਂ ਟੈਕਨੀਕਲ ਐਵੀਡੈਂਸ ਲੈ ਰਹੇ ਹਾਂ, ਉਹਦੇ ਜਿਹੜੇ ਆਈਪੀ ਵਗੈਰਾ ਹੈ, ਕਾਲ ਡਿਟੇਲਸ ਲੈ ਰਹੇ ਹਾਂ, ਅਸੀਂ ਕਨਫਰਮ ਕਰ ਰਹੇ ਹਾਂ ਉਹੀ ਕਿਸ਼ਨਾ। ਇਹ ਜੀ ਜਿਵੇਂ ਕਿਹਾ ਕਿ ਇਹਨਾਂ ਨੂੰ ਵੈਪਨ ਕਿਸ਼ਨਾ ਨੇ ਲੈ ਕੇ ਦਿੱਤੇ ਸੀ ਤੇ ਉਹੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਨੇ ਅੱਗੇ ਇਸ ਤੋਂ ਵਾਰਦਾਤ ਕੀ ਕਰਨੀ ਸੀ ਤੇ।
ਕਿਹੜੀ ਗਰੁੱਪਬਾਜੀ ਦੇ ਚੱਕਰ ਵਿੱਚ ਕਰਨੀ ਸੀ।
ਮੈਮ, ਇਹ ਪਤਾ ਲਗਾਇਆ ਜਾਏਗਾ, ਕ੍ਰਿਸ਼ਨਾ ਨੇ ਵੈਪਨ ਤਾਂ ਇਹਨਾਂ ਨੂੰ ਦਿੱਤੇ ਨੇ, ਪਰ ਕਿਹੜਾ ਬੰਦਾ ਇਹਨਾਂ ਨੂੰ ਅੱਗੇ ਸਪਲਾਇਰ ਕਰਕੇ ਗਿਆ ਜੀ ਇਹਨਾਂ ਨੂੰ?
ਬਿਲਕੁਲ ਜੀ, ਉਹ ਅਸੀਂ ਟੈਕਨੀਕਲ ਐਨਾਲਿਸਿਸ ਤੋਂ ਉਹੀ ਪਤਾ ਕਰ ਰਹੇ ਹਾਂ ਜੀ।
ਏਜ ਕਿੰਨੀ ਹੋਏਗੀ ਦੋਵਾਂ ਦੀ?
ਦੋਵਾਂ ਦੀ ਏਜ ਪੱਚੀ ਟੂ ਤੀਹ ਦੇ ਵਿੱਚ ਹੈ।
Background, family background?
Family background ਦੋਨੋਂ ਦਾ ਮਿਹਨਤ ਮਜ਼ਦੂਰੀ ਕਰਦੇ ਆ ਜੀ।
ਮਜ਼ਦੂਰੀ ਦਾ।
ਜੀ।
ਠੀਕ।